ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਆ। ਕਿਰਪਾ ਕਰਕੇ ਵੀਡੀਓ ਸਾਰੀ ਦੇਖਣਾ, ਇਹਦੇ ਵਿੱਚ ਤੁਹਾਡਾ ਲੱਖਾਂ ਰੁਪਈਆ ਦਾ ਫਾਇਦਾ ਹੋਊਗਾ ਜੇ ਤੁਸੀਂ ਸਾਰੀ ਵੀਡੀਓ ਦੇਖੋਗੇ ਤਾਂ, ਸਕਿੱਪ ਨਾ ਕਰਨਾ। ਇਹ ਵੀਡੀਓ ਇਹ ਆ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਚੱਲੀ ਜਾਂਦਾ, ਹਰ ਇੱਕ ਵੀਰ ਆਪਣੇ ਫੋਲੋਵਰ ਸਬਸਕ੍ਰਾਈਬਰ ਵਧਾਉਣ ਦਾ ਮਾਰਾ ਨਾ ਹਰੇਕ ਵੀਡੀਓ ਚੱਕ ਚੱਕ ਪਾਈ ਜਾਂਦਾ ਤੇ ਕਿਸੇ ਨੂੰ ਕੋਈ ਨੌਲੇਜ ਨਹੀਂ ਹੁੰਦੀ ਗੀ। ਤੇ ਇਸੇ ਨੌਲੇਜ ਦੀ ਖਾਤਰ ਮੈਂ ਇੱਕ ਵੀਡੀਓ ਬਣਾਈ ਹੈ ਮਜਬੂਰ ਹੋ ਕੇ, ਕਿਉਂਕਿ ਮੇਰਾ ਮਨ ਨਹੀਂ ਸੀਗਾ ਇਹ ਵੀਡੀਓ ਬਣਾਉਣ ਦਾ, ਤੇ ਪਰ ਮੈਂ ਸੋਚਿਆ ਕਿ ਮੈਂ ਵੀਡੀਓ ਬਣਾਵਾਂ ਕਿ ਮੈਨੂੰ ਤਾਂ ਇਹ ਚੀਜ਼ ਦਾ ਪਤਾ ਸੀਗਾ ਤੇ ਕਈਆਂ ਵੀਰਾਂ ਨੂੰ ਪਤਾ ਨਹੀਂ ਹੁੰਦਾ ਗਾ, ਤੇ ਉਹ ਮਗਰ ਲੱਗ ਕੇ ਤੇ ਉਵੇਂ ਦਵਾਈ ਦੇ ਦਿੰਦੇ ਆ, ਜਿਵੇਂ ਆਪਾਂ ਫੋਨ ਤੇ ਦੇਖਦੇ ਆ ਕਿਸੇ ਨੇ ਵੀਡੀਓ ਪਾਈਆਂ ਤੇ ਇਸੇ ਤਰ੍ਹਾਂ ਮਗਰ ਲੱਗ ਜਾਂਦੇ ਆ ਤੇ ਉਹਦਾ ਨੁਕਸਾਨ ਫਿਰ ਬਹੁਤ ਭਾਰੀ ਝੱਲਣਾ ਪੈਂਦਾ ਗਾ।
ਹਾਂਜੀ, ਇਸੇ ਤਰ੍ਹਾਂ ਹੀ ਆਪਣੇ ਕਿਸੇ ਵੀਵਰਸ ਨੂੰ ਇਹ ਚੀਜ਼ ਸਾਹਮਣੇ ਆਈ। ਉਹਨੇ ਇੰਸਟਾਗ੍ਰਾਮ ਤੇ ਕਿਸੇ ਦਾ ਅਕਾਊਂਟ ਦੇਖਿਆ ਤੇ ਉਹਦੇ ਤੋਂ ਸਕਰੀਨਸ਼ਾਟ ਲੈ ਲਿਆ, ਜਿੱਥੋਂ ਇਹ ਗੱਲ ਸ਼ੁਰੂ ਹੁੰਦੀ ਆ। ਉਹਨੇ ਸਕਰੀਨਸ਼ਾਟ ਲੈ ਕੇ ਉਹ ਦਵਾਈ ਦਾ ਰੱਖ ਲਿਆ। ਅਸੀਂ ਇਹਦੇ 'ਚ ਇੱਧਰਲੀ ਸਾਈਡ ਆਪਾਂ ਲਾ ਵੀ ਦੇਵਾਂਗੇ ਕੀ ਸੀਗਾ ਸਕਰੀਨਸ਼ਾਟ।
ਹਾਂਜੀ।
ਤੇ ਉਹ ਬਾਈ ਨੇ ਸਕਰੀਨਸ਼ਾਟ ਲੈ ਕੇ ਤੇ ਇਹ ਸੋਚਿਆ ਵੀ ਇਹ ਦਵਾਈ ਬਹੁਤ ਵਧੀਆ, ਜਿਵੇਂ ਉਹਨਾਂ ਨੇ ਦੱਸੀ ਸੀ। ਉਹ ਦਵਾਈ ਸੀਗੀ, ਉਹਨਾਂ ਨੇ ਲਿਖਿਆ ਸੀਗਾ ਵੀ ਇਹ ਦਵਾਈ ਜੇ ਤੁਹਾਡੀ ਮੱਝ ਗੱਭਣ ਨਹੀਂ ਰਹਿੰਦੀ, ਮੱਝ ਗਾਂ ਇਨਫੈਕਸ਼ਨ ਕਰਦੀ ਹੈ ਜਾਂ ਗੱਭਣ ਨਹੀਂ ਰਹਿੰਦੀ, ਉਹਦੇ 'ਚ ਤੁਸੀਂ ਇਹ ਦਵਾਈ ਨੂੰ ਰਖਾਓ।
ਹਾਂਜੀ।
ਤੇ ਉਹ ਦਵਾਈ ਉਹਨੇ ਬਾਈ ਨੇ ਸਕਰੀਨਸ਼ਾਟ ਲੈ ਲਿਆ, ਜਿਵੇਂ ਆਪਾਂ ਆਮ ਹੀ ਕਰਦੇ ਹਾਂ। ਤੇ ਉਹ ਕਿਸੇ ਦਾ ਪੇਜ ਸੀਗਾ ਡੇਅਰੀ ਫਾਰਮ ਦੇ ਨਾਂ ਤੇ, ਉਹ ਬਾਈ ਨੇ ਆਪਦਾ ਸਪੈਸ਼ਲੀ ਡਾਕਟਰ ਲਿਖ ਕੇ ਮੂਹਰੇ ਨੰਬਰ ਪਾਇਆ ਸੀਗਾ, ਤੇ ਬੰਦਾ ਯਕੀਨ ਕਰ ਹੀ ਲੈਂਦਾ ਜੀ ਜਦੋਂ ਡਾਕਟਰ ਦਾ ਲਿਖਿਆ ਹੋਇਆ ਹਨਾ।
ਹਾਂਜੀ।
ਤੇ ਉਹਨੇ ਸਕਰੀਨਸ਼ਾਟ ਆਪਾਂ ਨੂੰ ਸ਼ੇਅਰ ਕਰਤਾ WhatsApp ਤੇ, ਕਹਿੰਦਾ ਬਾਈ ਆ ਐਂ ਕਰਕੇ ਦਵਾਈ ਆ ਵੀ ਬਾਕੀ ਇਹਦਾ ਰਿਜ਼ਲਟ ਹੈਗਾ। ਉਹਨੇ ਇੱਦਾਂ ਹੀ ਲਿਖਿਆ ਵੀ ਬਹੁਤ ਵਧੀਆ ਰਿਜ਼ਲਟ ਆ। ਸੋ ਇਨ ਉਹ ਫੋਨ ਕੁਦਰਤੀ ਇਹਨਾਂ ਕੋਲੇ ਸੀ ਤੇ ਇਹ ਕਹਿੰਦੇ ਵੀ ਆਹ ਨਾ ਆਪਣੇ ਸਕਰੀਨਸ਼ਾਟ ਆਇਆ ਕਿਸੇ ਦਾ ਤੇ ਇਹ ਦਵਾਈ, ਕਹਿੰਦੇ ਵੀ ਉਹਨਾਂ ਨੇ ਸ਼ਾਇਦ ਆਪਾਂ ਨੂੰ ਦੱਸਿਆ ਵੀ ਇਹ ਹੈਗਾ ਵੀ ਸਕਰੀਨਸ਼ਾਟ ਵੀ ਜਿਹੜੀ ਦਵਾਈ ਹੈ ਸਕਰੀਨਸ਼ਾਟ ਦੇ ਵਿੱਚ ਵੀ ਉਹ ਦਵਾਈ ਰਖਾਓ ਤੁਸੀਂ, ਰਹਿ ਜਾਣੀ ਹੈ। ਮੈਂ ਇਹਨਾਂ ਨੂੰ ਦੱਸਿਆ, ਉਹਦੇ ਉੱਪਰ ਉਹ ਲਿਖਿਆ ਪਿਆ ਸੀਗਾ I am use.
ਹਾਂਜੀ।
ਉਹ I am use ਆਪ ਸਾਰੇ ਜਾਣਦੇ ਆ ਵੀ ਇੰਟਰਮਸਲ ਦਾ ਹੁੰਦਾ ਉਹ ਕੋਡ ਜਿਹੜਾ ਇਹਦੇ ਉੱਪਰ ਲਿਖਿਆ ਹੋਇਆ। ਤੇ ਉਹ ਦਵਾਈ ਇੰਟਰਮਸਲ ਹੋਣੀ ਸੀ, ਯਾਨੀ ਕਿ ਮਸਲ ਦੇ ਵਿੱਚ ਲੱਗਦੀ ਹੈ। ਤੇ ਅਸੀਂ ਇਹ ਮੈਨੂੰ ਨਾਲ ਜਦਾਈ ਕਰਨ ਲੱਗੇ, ਕਹਿੰਦੇ ਨਹੀਂ ਇਹ ਦਵਾਈ ਲਿਖਿਆ ਵੀ ਜੇ ਭਰਾਉਣੀ ਆ ਪੈਂਦੀ ਆ ਦਵਾਈ, ਅੰਦਰ ਰੱਖੀ ਜਾਂਦੀ ਆ ਯੂਟਰਸ ਦੇ ਵਿੱਚ, ਤੇ ਇਦਾਂ ਹੀ ਹੋਊਗਾ, ਵੀ ਇਦਾਂ ਕੋਈ ਗਲਤ ਜਾਣਕਾਰੀ ਕਿਵੇਂ ਦੇਊਗਾ। ਮੈਂ ਕਿਹਾ ਨਹੀਂ ਵੀ ਇਹ ਇੰਟਰਮਸਲ ਹੀ ਹੋਣਾ, ਪਰ ਗਲਤ ਜਾਣਕਾਰੀ ਦਿੱਤੀ ਆ। ਅਸੀਂ ਉਹ ਬੰਦੇ ਨੂੰ ਸਮਝਾਉਣ ਦੀ ਖਾਤਰ ਹੀ ਮੰਨ ਲਓ ਜਾਂ ਆਪਣੇ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਸੀ ਹੈ ਨਾ। ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਦੇ ਵਿੱਚ ਆਪਾਂ ਇਹਦੇ ਲਾਵਾਂਗੇ ਜਿਹੜੀ ਉਹਦੇ ਨਾਲ ਗੱਲਬਾਤ ਹੋਈ, ਤੇ ਉਹ ਬੰਦੇ ਨੇ ਉਹ ਗੱਲ 'ਤੇ ਹੀ ਨਹੀਂ ਆਇਆ ਜਿਹੜਾ ਉਹਨੇ ਸਕਰੀਨਸ਼ਾਟ ਪਾਇਆ ਸੀ, ਉਹ ਗੱਲ 'ਤੇ ਨਹੀਂ ਆਇਆ ਪਹਿਲਾਂ ਤਾਂ।
ਹਾਂਜੀ।
ਬਾਅਦ ਦੇ ਵਿੱਚ ਉਹ ਬੰਦੇ ਨੇ ਮਾਫੀ ਮੰਗੀ, ਕਹਿੰਦਾ ਮੈਂ ਆਪਦੇ ਤੋਂ ਇਸ ਚੀਜ਼ ਨੂੰ ਬਦਲ ਦੂੰਗਾ। ਸੋ
ਨਹੀਂ, ਜਦੋਂ ਆਪਾਂ ਉਹਨਾਂ ਨੂੰ ਫੋਨ ਤੇ ਗੱਲ ਕੀਤੀ ਨਾ ਤੇ ਕਹਿੰਦੇ ਕਿ ਅਸੀਂ ਆਖਿਆ ਇਹ ਦਵਾਈ ਕਿਵੇਂ ਰੱਖੀ ਜਾਊ, ਕਹਿੰਦੇ ਇਹ ਡਾਕਟਰ ਰੱਖੂਗਾ ਇਹ ਦਵਾਈ।
ਹਾਂਜੀ।
ਤੇ ਜਦੋਂ ਅਸੀਂ ਫਿਰ ਉਹਨਾਂ ਨਾਲ ਗੱਲ ਕੀਤੀ ਫੋਨ ਤੇ, ਤੇ ਉਹਨਾਂ ਨੇ ਦੱਸਿਆ, ਮੈਂ ਖੁਦ ਹੀ ਡਾਕਟਰ ਬੋਲਦਾ ਸੀ, ਡਾਕਟਰ ਦੀ ਉਹਨਾਂ ਨਾਲ ਗੱਲ ਕਰਵਾਈ ਸੀ ਨਾਲ ਦੇ, ਤੇ ਉਹ ਸਾਫ਼ ਹੀ ਮੁੱਕਰ ਗਿਆ, ਕਹਿੰਦਾ ਨਹੀਂ ਨਹੀਂ ਜੀ ਇਹ ਤਾਂ ਡਾਕਟਰ ਹੀ ਰੱਖੂਗਾ।
ਹਾਂਜੀ।
ਫਿਰ ਉਹਨਾਂ ਨੇ ਦੱਸਿਆ ਵੀ ਮੈਂ ਡਾਕਟਰ ਹੀ ਆ ਖੁਦ।
ਵੀ ਦੱਸੋ ਕਿੱਦਾਂ ਰੱਖੀ ਜਾਊਗੀ ਦਵਾਈ ਹੈ ਨਾ ਜਿਹੜਾ ਤੁਸੀਂ ਪਾਈ ਆ।
ਖੁਦ ਤੇ ਦੱਸੋ।
ਸੋ ਇੰਨਾ ਬੁਰਾ ਹਾਲ ਹੋਇਆ ਪਿਆ ਅੱਜ ਕੱਲ੍ਹ ਲੋਕਾਂ ਦਾ, ਇਕੱਲਾ ਵਿਊ ਨਾਲ ਮਤਲਬ ਆ, ਇਕੱਲਾ ਫੋਲੋਵਰ ਨਾਲ ਮਤਲਬ ਆ।
ਹਾਂਜੀ
ਕਿਸੇ ਦੇ ਪਸ਼ੂ ਦਾ ਕੋਈ ਨੁਕਸਾਨ ਹੋ ਜੇ, ਉਹਦਾ ਜ਼ਿੰਮੇਦਾਰ ਦੱਸੋ ਕੌਣ ਹੋਊਗਾ, ਨਾ?
ਹਾਂਜੀ ਹਾਂਜੀ।
ਸੋ ਇਹੋ ਜਿਹੇ ਪੇਜਾਂ 'ਤੇ ਯਕੀਨ ਨਾ ਕਰਿਆ ਕਰੋ। ਇਹ ਤੁਸੀਂ ਪਹਿਲਾਂ ਆਹ ਵੀਡੀਓ ਦੇਖੋ ਜਿਹੜੀ ਚੱਲ ਰਹੀ ਆ।
ਤੇ ਉਹਨਾਂ ਨੇ ਉਹਨੇ ਬਸ ਇੱਕ ਫੋਲੋਵਰ ਦਾ ਮਤਲਬ ਹੋ ਗਿਆ, ਵਿਊ ਦਾ ਮਤਲਬ ਹੋ ਗਿਆ ਕਿ ਮੈਨੂੰ ਫੋਲੋਵਰ ਮਿਲ ਜਾਣਗੇ ਜੇ ਮੈਂ ਚੱਕ ਚੱਕ ਕਿਸੇ ਦੀਆਂ ਪਾਈ ਜਾਊਂਗਾ ਪੋਸਟਾਂ। ਤੇ ਪਰ ਉਹ ਇਹ ਜਿਹੜੇ ਹੁਣ ਡਾਕਟਰ ਬਣਦੇ ਆ, ਅਕਸਰ ਲੱਖਾਂ ਰੁਪਈਆ ਲਾ ਕੇ ਡਾਕਟਰ ਬਣਦੇ ਆ।
ਹੂੰ
ਤੇ ਐਂ ਤਾਂ ਫਿਰ ਹਰ ਇੱਕ ਹੀ ਯੂਟਿਊਬਰ ਨੇ ਕੋਈ ਡਾਕਟਰ ਬਣ ਜਾਵੇ ਹਨਾ ਫੋਨ ਤੇ।
ਬਿਲਕੁਲ। ਜਿਹੜੀ ਆਪਾਂ ਵੀ ਆਪਦੇ ਪੇਜ 'ਤੇ ਕੋਈ ਦਵਾਈ ਸ਼ੇਅਰ ਕਰਦੇ ਹੁੰਦੇ ਨਾ, ਆਪਾਂ ਖੁਦ ਤਜਰਬਾ ਕੀਤਾ ਹੁੰਦਾ, ਉਹਦੇ ਆਪਾਂ ਜ਼ਿੰਮੇਵਾਰ ਹੁੰਦੇ ਹਾਂ ਨਾ।
ਹਾਂਜੀ ਹਾਂਜੀ
ਅਤੇ ਆਪਾਂ ਕਿਸੇ ਦੀ ਅਣਸੁਣੀ ਜਾਂ ਕਿਸੇ ਦੇ ਪੇਜ ਤੋਂ ਚੱਕ ਕੇ ਕਦੇ ਕਾਪੀ ਪੇਸਟ ਨਹੀਂ ਕੀਤਾ, ਜਿਵੇਂ ਕਿ ਲੋਕ ਕਰੀ ਜਾਂਦੇ ਆ।
ਹਾਂਜੀ
ਅਤੇ ਮੈਂ ਉਹ ਬਾਈ ਨੂੰ ਤੱਕ ਵੀ ਮੈਂ ਕਹਿੰਦਾ ਵੀ ਸਾਰੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ, ਕਿਉਂ ਅਗਲੇ ਤੱਕ ਵੀ ਇਹ ਵੀਡੀਓ ਪਹੁੰਚੇ ਅਤੇ ਉਹਨੂੰ ਪਤਾ ਲੱਗੇ ਵੀ ਇਹ ਚੀਜ਼ ਦਾ ਨੁਕਸਾਨ ਕਿੱਡਾ ਹੋ ਸਕਦਾ ਸੀਗਾ।
ਹਾਂਜੀ
ਤੋ ਸਾਰੀਆਂ ਗੱਲਾਂ ਨੂੰ ਮੁੱਕਦੇ ਇੱਕ ਵੀਡੀਓ ਦੇਖੋ, ਬਾਅਦ 'ਚ ਆਪਾਂ ਗੱਲ ਕਰਦੇ ਹਾਂ।
ਹੈਲੋ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ।
ਡਾਕਟਰ ਸਾਹਿਬ, ਅਸੀਂ ਨਾ ਤੁਹਾਡਾ ਇੰਸਟਾਗ੍ਰਾਮ 'ਤੇ ਵੇਖੇ ਸੀ ਉਹ ਤੁਸੀਂ ਜਿਹੜਾ ਪ੍ਰੈਗਮਾ ਡੀ ਟੀਕਾ, ਉਹਦੀ ਦਵਾਈ ਭਰਨੀ ਹੁੰਦੀ ਹੈ?
ਹਾਂਜੀ।
ਨਹੀਂ, ਇਹ ਤਾਂ ਵੈਸੇ ਤਾਂ ਟੀਕਾ ਹੀ ਸਭ ਕੁ ਲੱਗਦਾ ਇਹ I am ਉੱਤੇ ਲਿਖਿਆ ਹੋਇਆ।
ਹਾਂ ਹਾਂ ਹਾਂ, ਇਹ ਲੱਗਦਾ।
ਹਾਂ, ਅਤੇ ਇਹ ਦਵਾਈ ਕਿਹੜੇ ਹਿਸਾਬ ਨਾਲ ਭਰੀ ਜਾਂਦੀ ਹੈ?
ਇਹ ਡਾਕਟਰ ਰੱਖੋ ਬਾਈ।
ਹੈਂ ਜੀ?
ਡਾਕਟਰ ਭਰੂਗਾ।
ਨਹੀਂ, ਡਾਕਟਰ ਹੀ ਬੋਲਦਾ।
ਅੱਛਾ, ਬੱਚੇਦਾਨੀ ਚ ਬਾਈ?
ਨਹੀਂ, ਬੱਚੇ ਦਾ ਕੋਈ ਨਾਲ ਲਾਉਣਾ ਕੋਈ ਇਹਦੇ ਹੋਰ?
ਨਹੀਂ, ਕੁਛ ਵੀ ਨਹੀਂ ਬਾਈ, ਬਸ ਸਿੱਧੀ ਦਵਾਈ ਰੱਖ ਦੇਣਾ ਤੇ ਪਾਸੇ ਦਾ ਵਾਰੀ ਵਾਰੀ।
ਨਹੀਂ, ਇਹ ਦੋ ਐਮ ਐਲ ਹੀ ਐਂ ਭਰ ਦੇਣੀ ਹੈ?
ਇੱਕ ਧਰਨੀ, ਇੱਕ ਦਵਾਈ ਮੈਟਰੀ ਸੈਪ ਬਾਈ।
ਹੈਲੋ, ਤੁਹਾਡੀ ਆਵਾਜ਼ ਨਹੀਂ ਸਮਝ ਆ ਰਹੀ।
ਮੈਟਰੀ ਸੈਪ ਆਈ ਜੂ।
ਮੈਟਰੀਸੈਪ ਦੇ ਵਿੱਚ ਲਾ ਕੇ ਭਰਨੀ ਹੈ?
ਨਹੀਂ ਨਹੀਂ, ਕੱਲੀ ਮੈਟਰੀ ਸੈਪ ਰੱਖਣੀ ਆ ਬਾਈ।
ਨਹੀਂ, ਤੁਸੀਂ ਪ੍ਰੈਗਮਾ ਡੀ ਦਾ ਵੀ ਆਖਿਆ ਨਾ ਨਾਲ ਬੱਚੇ ਦੇ ਇਨਫੈਕਸ਼ਨ ਵਾਸਤੇ।
ਉਹ ਲਾਉਣਾ ਟੀਕਾ ਪ੍ਰੈਗਮਾ ਡੀ।
ਲਿਖਿਆ ਨਾ ਉੱਤੇ
ਨਹੀਂ, ਤੁਸੀਂ ਜਿਹੜਾ ਥੱਲੇ ਲਿਖਿਆ ਨਾ, ਤੁਸੀਂ ਲਿਖਿਆ ਵੀ ਇਹ ਇਨਫੈਕਸ਼ਨ ਵਾਸਤੇ ਦਵਾਈ ਭਰੀ ਜਾਂਦੀ ਹੈ।
ਜੇ ਗੱਭਣ ਨਹੀਂ ਰਹਿੰਦੀ।
ਕਿੱਥੇ?
ਤੁਸੀਂ ਗਲ
ਕਾ ਉਹ ਤਾਂ ਭਰੀ ਤੇ ਫਿਰ ਟੀਕੇ ਦਾ ਲੱਗੂ, ਟੀਕਾ ਥੋੜੀ ਭਰਿਆ ਜਾਊਗਾ ਬੱਚੇ ਦਾ ਜੀ।
ਨਹੀਂ ਡਾਕਟਰ ਸਾਹਿਬ, ਤੁਸੀਂ ਗਲਤ ਗਾਈਡ ਕਰ ਰਹੇ ਆ। ਤੁਸੀਂ ਇਹਨੂੰ ਕੱਟ ਕੇ ਇਹ ਪਾਓ ਵੀ ਮੈਟਰੀਸੈਪ ਭਰਨੀ ਆ ਤੇ ਲਾਉਣਾ।
ਨਹੀਂ ਬਾਈ, ਇੰਨਾ ਤਾਂ ਦੇਖੋ ਆਪਾਂ ਨੂੰ ਪਤਾ ਹੀ ਹੈ ਨਾ ਵੀ ਇੰਜੈਕਸ਼ਨ ਲੱਗਣ ਵਾਸਤੇ ਹੁੰਦਾ ਹੈ, ਦਵਾਈ ਧਰਨ ਵਾਸਤੇ ਹੁੰਦੀ ਹੈ।
ਮੇਰੇ ਮੇਰੇ ਕੋਲੇ ਕਸਟਮਰ ਨੇ ਇਹੀ ਲਿਆ ਕੇ ਰੱਖ ਦੇਣਾ, ਆਪਾਂ ਭਰਨਾ। ਮੈਂ ਕਿਹਾ ਪਹਿਲਾਂ ਮੈਨੂੰ ਦਿਖਾ, ਡਾਕਟਰ ਨਾਲ ਗੱਲ ਕਰਾ।
ਅੱਛਾ।
ਹਾਂ, ਇਹ ਨਾ ਤੁਹਾਡਾ ਇੰਸਟਾਗ੍ਰਾਮ ਤੇ ਤੁਹਾਡਾ ਗਲਤ ਪਾਇਆ ਪਿਆ।
ਨਹੀਂ ਥੋੜਾ ਕਿ ਕੋਈ ਗੱਲ ਨਹੀਂ, ਸੈੱਟ ਕਰ ਦਿੰਦੇ।
ਹਾਂ
ਠੀਕ ਹੈ।
ਆਹ ਦੇਖੋ ਕਿੰਨੀ ਗਲਤ ਜਾਣਕਾਰੀ ਹੈ ਨਾ, ਵੀ ਆਪਾਂ ਇੰਸਟਾਗ੍ਰਾਮ ਤੋਂ ਦੇਖ ਕੇ ਇਹ ਚੀਜ਼ਾਂ ਆਹ ਕਰ ਲੈਂਦੇ ਆ ਵੀ ਆ ਯਾਰ ਸਕਰੀਨਸ਼ਾਟ ਲੈ ਲਿਆ ਜੀ ਮੇਰੇ ਵਰਗੇ ਨੇ ਵੀ ਬਾਈ ਆਹ ਹਨਾ।
ਹਾਂ, ਚੱਲ ਆਪਾਂ ਤਾਂ ਹੁਣ ਨਹੀਂ, ਆਪਾਂ ਨੂੰ ਹੁਣ ਪੰਦਰਾਂ ਸੋਲਾਂ ਸਾਲ ਹੋ ਗਏ, ਆਪਾਂ ਨਹੀਂ ਭਰਦੇ।
ਹਾਂ,
ਕੋਈ ਤੇਰੇ ਕੋਲ ਬੰਦਾ ਹੋਰ ਆ ਜੇ ਭਰ ਜੇ, ਨੁਕਸਾਨ ਕਰਦੇ ਹਨਾ।
ਪਰ ਜੇ ਨੁਕਸਾਨ ਆ ਨਾ ਕਿੱਡਾ ਇਹ, ਵੀ ਜਿਹੜੀ ਇਹ ਚੀਜ਼ ਆ ਨਾ, ਇਹ ਡਾਕਟਰ ਦੀ ਸਲਾਹ ਤੋਂ ਬਗੈਰ ਨਹੀਂ ਕਰਨੀ ਚਾਹੀਦੀ।
ਹਾਂ।
ਹਾਂਜੀ ਬਈ, ਦੇਖਿਆ ਨਾ ਤੁਸੀਂ, ਇਹ ਇਹ ਬੰਦਾ ਸ਼ਰੇਆਮ ਹੀ ਮੁੱਕਰ ਗਿਆ ਕਿ ਮੈਂ ਤਾਂ ਇਹ ਗੱਲ ਕੀਤੀ ਨਹੀਂ ਹੈ ਨਾ।
ਇਹ ਕਹਿ ਰਿਹਾ ਸੀਗਾ ਵੀ ਇਹ ਦਵਾਈ ਨਹੀਂ, ਉਹ ਹੋਰ ਦਵਾਈ ਦਾ ਨਾਮ ਲੈ ਰਿਹਾ ਸੀ ਵੀ ਉਹ ਧਰੀ ਜਾਊ। ਉਹ ਤਾਂ ਸਾਨੂੰ ਵੀ ਪਤਾ ਵੀ ਇਹ ਧਰੀ ਜਾਊਗੀ, ਪਰ ਜਿਹੜੀ ਗ- ਦਵਾਈ ਦੀ ਤੂੰ ਦੱਸਿਆ, ਜਿਹੜਾ ਟੀਕਾ ਉਹ ਮਸਲ 'ਚ ਲੱਗਣ ਵਾਲਾ, ਉਹ ਤੂੰ ਕਿਵੇਂ ਕਹਿ ਤਾ ਵੀ ਇਹ ਧਰਿਆ ਜਾਊਗਾ ਟੀਕਾ ਅੰਦਰ?
ਹਾਂਜੀ। ਹਾਂਜੀ।
ਜੀ ਚਲੋ ਉਹ ਤਾਂ ਬਾਈ ਨੇ ਆਪਾਂ ਨੂੰ ਭੇਜਤਾ, ਹੋ ਸਕਦਾ ਉਹਨੂੰ ਵੀ ਥੋੜ੍ਹੀ ਬਹੁਤੀ ਜਾਣਕਾਰੀ ਹੋਵੇ ਨਾ, ਉਹਨੇ ਆਪਾਂ ਨੂੰ ਲਿਖਿਆ ਨਹੀਂ ਡਿਟੇਲ ਦੇ ਵਿੱਚ ਵੀ ਇਹਦਾ ਕੀ ਕਰਨਾ, ਪਰ ਅਸੀਂ ਆਪਦੇ ਦਿਮਾਗ ਨਾਲ ਉਹ ਸੋਚਿਆ ਅਤੇ ਫਿਰ ਕੀਤਾ। ਹੋ ਸਕਦਾ ਉਹਨੇ ਸਾਨੂੰ ਇਹ ਸੁਚੇਤ ਹੀ ਕੀਤਾ ਹੋਵੇ ਵੀ ਇਹਦੇ ਬਾਰੇ ਵੀਡੀਓ ਬਣਾਓ ਤੁਸੀਂ, ਹੈ ਨਾ, ਵੀ ਇਹ ਕੀ ਚੱਲ ਰਿਹਾ।
ਹਾਂਜੀ।
ਸੋ ਤੁਸੀਂ ਵੀ ਜਦੋਂ ਜਦੋਂ ਆਪਾਂ ਸਕਰੋਲ ਕਰਦੇ ਹਾਂ, ਆਪਾਂ ਡੇਅਰੀ ਫਾਰਮ ਦਾ ਜਿਹੜਾ ਕੰਮ ਕਰਦੇ ਵੀਰ, ਵੀ ਪਸ਼ੂਆਂ ਦੀਆਂ ਵੀਡੀਓ ਦੇਖਦੇ ਆ, ਅਚਾਨਕ ਇਹ ਚੀਜ਼ਾਂ ਆਉਂਦੀਆਂ ਹੀ ਜਾਂਦੀਆਂ ਰਹਿੰਦੀਆਂ ਮੂਹਰੇ, ਹੈ ਨਾ।
ਹਾਂਜੀ।
YouTube ਜਾਂ ਇੰਸਟਾਗ੍ਰਾਮ ਕੋਈ ਵੀ ਹੈ, ਇਹ ਆਪਾਂ ਐਪ ਮੂਹਰੇ ਕਰਦੀ ਆ, ਪਰ ਉਹਦੇ 'ਤੇ ਨਾ ਬਹੁਤ ਕੁਛ ਇੱਦਾਂ ਦਾ ਆਈ ਜਾਂਦਾ ਵੀ ਆਹ ਮਸ ਯੂਜ਼ ਕਰੋ। ਇਹਨਾਂ ਨੂੰ ਕਦੇ ਨਾ ਵੀਰੇ ਇੱਦਾਂ ਯੂਜ਼ ਕਰੋ, ਤੁਸੀਂ ਡਾਕਟਰ ਦੀ ਸਲਾਹ ਲਓ, ਤੁਸੀਂ ਰਾਏ ਲੈ ਕੇ ਫਿਰ ਇਹ ਚੀਜ਼ਾਂ ਕਰੋ। ਖੁਦ ਕੋਈ ਚੀਜ਼ ਯੂਜ਼ ਨਾ ਕਰੋ, ਡਾਕਟਰ ਦੀ ਰਾਏ ਲਓ, ਉਹਨੂੰ ਕਿੰਨੀ ਦੇਣੀ ਹੈ। ਹਰੇਕ ਪਸ਼ੂ ਦੇ ਰਿਕੁਆਇਰਮੈਂਟ ਅੱਡ ਅਲੱਗ ਅਲੱਗ ਹੁੰਦੀ ਹੈ ਨਾ, ਅਤੇ ਸੂਟ ਵੀ ਨਹੀਂ ਕਰਦੀ।
ਹਾਂਜੀ, ਹਰੇਕ ਪਸ਼ੂ ਤੇ ਹਰੇਕ ਦਵਾਈ ਸੂਟ ਵੀ ਨਹੀਂ ਕਰਦੀ ਗੀ।
ਇਹ ਚੀਜ਼ਾਂ ਦਾ ਖਾਸ ਧਿਆਨ ਰੱਖੋ।
ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਆ।
ਹਾਂ,
ਆਪਾਂ ਦੇਖ ਤਾਂ ਲੈਂਦੇ ਹਾਂ ਅਕਸਰ YouTube 'ਤੇ ਕੋਈ ਵੀ ਵੀਡੀਓ ਦੇਖਦੇ ਆ, ਉਹਨੂੰ ਦੇਖ ਕੇ ਉਸ ਤੋਂ ਬਾਅਦ ਡਾਕਟਰ ਦੀ ਸਲਾਹ ਆਪਾਂ ਨੂੰ ਲੈਣੀ ਜ਼ਰੂਰੀ ਹੁੰਦੀ, ਕਿਉਂਕਿ ਪਸ਼ੂ ਆਪਣਾ ਕਿਹੜਾ ਕੋਈ ਦਸਾਂ ਵੀਹਾਂ ਰੁਪਈਆਂ ਦਾ ਹੁੰਦਾ ਨਾ, ਇੰਨਾ ਮਹਿੰਗਾ ਪਸ਼ੂ ਹੁੰਦਾ ਅਤੇ ਆਪਾਂ ਨੂੰ ਮੁੜ ਕੇ ਘਾਟਾ ਪੈ ਜਾਂਦਾ ਜਿਹੜਾ ਕਿੰਨਾ ਕਿੰਨਾ ਟਾਈਮ ਆਪਣਾ ਸੈੱਟ ਨਹੀਂ ਆਉਂਦਾ, ਅਤੇ ਇਹ ਗਲਤੀ ਕਦੇ ਨਾ ਕਰਿਓ ਤੁਸੀਂ।
ਇਹ ਹਾਂਜੀ, ਲੱਖਾਂ ਰੁਪਏ ਦਾ ਕੰਮ ਆ। ਦੇਖੋ ਵੀ ਉਹ ਉਹ ਬਾਈ ਨੇ ਜੇ ਉਹ ਦਵਾਈ ਮੰਨ ਲਓ ਜੇ ਉੱਦਾਂ ਹੀ ਹੁੰਦਾ, ਉਹਦੇ ਕੋਲ ਕੋਈ ਡਾਕਟਰ ਵੀ ਉਹ ਜਿਹਾ ਆ ਜਾਂਦਾ, ਉਹਨੇ ਚੱਕ ਕੇ ਸਕਰੀਨਸ਼ਾਟ ਮੂਹਰੇ ਕਰਤਾ ਸੀ ਬਈ ਆਹ ਦਵਾਈ ਆਪਾਂ ਲਾਉਣੀ ਆ, ਅਤੇ ਉਹ ਜਾਂ ਕੋਈ ਡਾਕਟਰ ਲਾਲਚੀ ਹੁੰਦਾ, ਉਹਨੇ ਦਵਾਈ ਅੰਦਰ ਰੱਖ ਦੇਣੀ ਸੀ ਅਤੇ ਕਿੰਨਾ ਪਸ਼ੂ ਦਾ ਨੁਕਸਾਨ ਹੋਣਾ ਸੀ।
ਹਾਂਜੀ। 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 ਹਾਂਜੀ।
ਹਮੇਸ਼ਾ ਵਾਸਤੇ ਉਹ ਪਸ਼ੂ ਨੇ ਬੱਚਾ ਨਹੀਂ ਦੇਣਾ ਸੀਗਾ ਅਤੇ ਕਿੱਡਾ ਵੱਡਾ ਨੁਕਸਾਨ ਸੀ, ਹੈ ਨਾ।
ਅਤੇ ਘਾਟਾ ਤਾਂ ਫਾਰਮਰ ਨੂੰ ਹੀ ਪੈਣਾ ਸੀ, ਕਿਸੇ ਦਾ ਤਾਂ ਕੁਛ ਨਹੀਂ ਜਾਣਾ ਸੀ, ਇੱਕ ਵਿਊ ਦੀ ਖਾਤਰ ਆਪਾਂ ਨੂੰ ਇੰਨਾ।
ਫਾਰਮਰ ਨੂੰ ਪੈਣਾ ਬਿਲਕੁਲ। ਇਹ ਜਿਹੜੇ ਜ਼ਿਆਦਾਤਰ ਪਸ਼ੂ ਖਰਾਬ ਵੀ ਹੁੰਦੇ ਆ ਨਾ, ਫਾਰਮਰ ਦੀ ਘੱਟ ਗਲਤੀ ਆ, ਡਾਕਟਰਾਂ ਦੀ ਜ਼ਿਆਦਾ ਗਲਤੀ ਮੈਂ ਤਾਂ ਗਿਣੂੰਗਾ, ਕਿਉਂਕਿ ਸਹੀ ਰਾਏ ਨਹੀਂ ਅਗਲੇ ਨੂੰ ਦਿੰਦੇ।
ਹਾਂਜੀ।
ਚਲੋ ਸਾਡਾ ਤਾਂ ਬਾਈ ਜਿਹੜਾ ਆਪਣੇ ਏ ਆਈ ਕਰਕੇ ਜਾਂਦਾ ਬੰਦਾ ਬਹੁਤ ਵਧੀਆ ਵਿਚਾਰਾ, ਉਹਨਾਂ ਨਾਲ ਸਾਨੂੰ ਕੁਛ ਆਪ ਨੂੰ ਵੀ ਜਾਣਕਾਰੀ ਵਿਚਾਰਾ ਸਾਨੂੰ ਵੀ ਦੱਸਦਾ ਰਹਿੰਦਾ ਹੈ ਨਾ। ਅਤੇ ਉਹ ਹਾਂ ਹਾਂਜੀ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ।
ਹਾਂਜੀ, ਕੁਛ ਆਪਣਾ ਆਪਦਾ ਖੁਦ ਦਾ ਵੀ ਡਾਕਟਰ ਹੈਗਾ ਭਰਾ ਖੁਦ, ਅਤੇ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਆਪਣੀ।
ਸੋ ਤਾਂ ਕਰਕੇ ਅਸੀਂ ਉਹ ਚੀਜ਼ਾਂ ਹੀ ਦੱਸਦੇ ਹਾਂ ਜਿਹੜੀਆਂ ਖੁਦ ਆਪਾਂ ਵਰਤੀਆਂ, ਅਤੇ ਤੁਸੀਂ ਇਹਨਾਂ ਚੀਜ਼ਾਂ 'ਤੇ ਇੱਦਾਂ ਯਕੀਨ ਨਾ ਕਰਿਆ ਕਰੋ। ਕੋਈ ਵੀ ਚੱਕ ਕੇ ਆਪਾਂ ਸਕਰੀਨਸ਼ਾਟ ਲੈ ਲਿਆ, ਦਵਾਈ ਲਿਆ ਕੇ ਲਾ ਤੀ, ਪਸ਼ੂ ਦਾ ਕਦੇ ਵੀ ਨੁਕਸਾਨ ਹੋ ਸਕਦਾ ਨਾ।
ਹਾਂਜੀ।
ਅਤੇ ਅਸੀਂ ਇਹ ਵੀਡੀਓ ਬਣਾਤੀ ਆ ਤੁਹਾਡੇ ਲਈ, ਅਤੇ ਤੁਹਾਡਾ ਫਰਜ਼ ਬਣਦਾ ਅੱਗੇ ਇਹਨੂੰ ਸ਼ੇਅਰ ਕਰਨਾ, ਕਿਉਂਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਹਾਂਜੀ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਇਹੋ ਜਿਹੇ ਪੇਜ ਅਗਾਂਹ ਵਾਸਤੇ ਵੀਡੀਓ ਪਾਉਣ ਤੋਂ ਗੁਰੇਜ਼ ਕਰਨ, ਜਿਹੜਾ ਅੱਜ ਮਾਫੀ ਮੰਗ ਕੇ ਭੱਜਿਆ ਹੈ ਨਾ।
ਹਾਂਜੀ। ਹਾਂਜੀ।
ਅਤੇ ਹੋ ਸਕਦਾ ਮੈਂ ਇਹਦੇ ਪੇਜ 'ਤੇ ਦੁਬਾਰਾ ਵਿਜ਼ਿਟ ਕਰੂੰਗਾ ਵੀ ਇਹਨੇ ਵੀਡੀਓ ਬਦਲੀ ਕਿ ਨਹੀਂ ਬਦਲੀ, ਸਾ
ਹਾਂਜੀ, ਉਹਨੇ ਇਹ ਵੀ ਕਹਿਤਾ, ਕਹਿੰਦਾ ਕਿ ਮੈਂ ਦੁਬਾਰਾ ਚੇਂਜ ਕਰਕੇ ਪਾ ਦਿੰਦਾ।
ਚੇਂਜ ਕਰੂੰਗਾ। ਤੁਸੀਂ ਸੁਣ ਹੀ ਲਿਆ ਸੀ ਹੈ ਨਾ।
ਹਾਂਜੀ।
ਅਤੇ ਅੱਗੇ ਤੋਂ ਮੈਂ ਕਹਿੰਦਾ ਵੀਰ ਨੂੰ ਵੀ ਅੱਗੇ ਤੋਂ ਵੀ ਧਿਆਨ ਰੱਖੇ, ਅਤੇ ਨਹੀਂ ਤਾਂ ਅਸੀਂ ਸਵਾਰ ਕੇ ਲਾਹ ਪਾ ਕਰਾਂਗੇ ਇਹੋ ਜਿਹੇ ਪੇਜਾਂ ਦੀ। ਸੋ ਸਾਰਿਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰੋ ਜੀ, ਅਤੇ ਮਿਲਦੇ ਹਾਂ ਆਪਾਂ ਕਿਸੇ ਹਾਂਜੀ
ਹਾਂਜੀ। ਕਿਸੇ ਵੀ ਵੀਰ ਦਾ ਕੋਈ ਨੁਕਸਾਨ ਨਾ ਹੋ ਜਾਏ ਤੇ ਵੱਧ ਤੋਂ ਵੱਧ ਵੀਰ ਵੀਡੀਓ ਨੂੰ ਸ਼ੇਅਰ ਕਰਿਓ।
ਹਾਂਜੀ ਬਿਲਕੁਲ ਜੀ। ਅਤੇ ਸਾਰਿਆਂ ਦਾ ਧੰਨਵਾਦ ਵੀਡੀਓ ਨੂੰ ਦੇਖਣ ਲਈ, ਅਤੇ ਆਪਣੇ ਆਪਣੇ ਭਰਾਵਾਂ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਜਾਣਕਾਰੀ ਇਹ ਬਹੁਤ ਅਹਿਮ ਆ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।